ਉਹਨੂੰ ਅਨੁਭਵ ਹੋਇਆ ਕਿ ਜਿਹੜੇ ਖੁਦਾ ਨੂੰ ਮੈਂ ਰੋਜ਼ ਯਾਦ ਕਰਦਾ ਸੀ, ਉਹ ਖੁਦਾ ਤੇ ਅੱਜ ਚੜ੍ਹਦੇ ਵਾਲੇ ਪਾਸੇ ਪਟਨੇ ਸ਼ਹਿਰ ਦੇ ਵਿੱਚ ਪ੍ਰਗਟ ਹੋ ਆਇਆ ਆ। ਤੇ ਖਾਲਸਾ ਜੀ, ਇਸੇ ਤਰ੍ਹਾਂ ਜੇ ਅਸੀਂ ਵੀ ਸ਼ਰਧਾ ਦੇ ਨਾਲ ਬੰਦਗੀ ਕਰਾਂਗੇ, ਸ਼ਰਧਾ ਦੇ ਨਾਲ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ, ਸੁਣਾਂਗੇ, ਵਿਚਾਰਾਂਗੇ, ਤਾਂ ਮਹਾਰਾਜ ਜੀ ਦੀ ਗੁਰਬਾਣੀ ਦਾ ਜਿੰਨਾ ਅਸੀਂ ਸਤਿਕਾਰ ਕਰਾਂਗੇ, ਸਤਿਗੁਰਾਂ ਦੀ ਬਾਣੀ ਇੰਨਾ ਕੁਝ ਦਿੰਦੀ ਆ ਕਿ ਜਿੱਥੋਂ ਤੱਕ ਸਾਡੀ ਸੋਚ ਵੀ ਨਾ ਜਾਂਦੀ ਹੋਵੇ। ਕਿਉਂਕਿ ਸਾਧੂ ਦਇਆ ਸਿੰਘ ਆਰਕ ਹੋਇਆ, ਉਹ ਕਹਿੰਦਾ ਮੈਂ ਵੇਦ ਫੋਲੇ, ਸ਼ਾਸਤਰ ਫੋਲੇ, ਸਿਮਰਤੀਆਂ ਫੋਲੀਆਂ, ਜਿਹੜੇ ਮਨ ਮਨ ਦੀ ਇੱਛਾ ਸੀ ਮੇਰੇ, ਜਿਹੜੀਆਂ ਮੈਂ ਮਨੋਕਾਮਨਾ ਸੰਪੂਰਨ ਕਰਨਾ ਚਾਹੁੰਦਾ ਸੀ, ਜਿਹੜਾ ਮੈਂ ਆਪਣੇ ਆਤਮਾ ਨੂੰ ਉਸ ਖੁਦਾ ਦੇ ਨਾਲ ਮਿਲਾਪ ਕਰਨਾ ਚਾਹੁੰਦਾ ਸੀ, ਪਰ ਮੇਰੇ ਮਨ ਦੀਆਂ ਮਨੋਕਾਮਨਾਵਾਂ ਵੇਦਾਂ ਨੇ, ਸ਼ਾਸਤਰਾਂ ਨੇ, ਸਿਮਰਤੀਆਂ ਨੇ ਪੂਰੀਆਂ ਨਹੀਂ ਕੀਤੀਆਂ। ਕਹਿੰਦਾ ਮੈਨੂੰ ਕਿਸੇ ਗੁਰਮੁਖ ਪਿਆਰੇ ਨੇ ਦੱਸਿਆ ਵੀ ਜੇ ਤੂੰ ਆਪਣੀਆਂ ਮਨੋਕਾਮਨਾਵਾਂ ਸੰਪੂਰਨ ਕਰਨਾ ਚਾਹੁੰਦਾ ਹੈ, ਜੇ ਤੂੰ ਆਪਣੀਆਂ ਇੱਛਾ ਪੂਰੀਆਂ ਕਰਨਾ ਚਾਹੁੰਦਾ ਆ, ਆਪਣੀ ਆਤਮਾ ਨੂੰ ਸ਼ਾਂਤੀ ਦਿਵਾਉਣਾ ਚਾਹੁੰਦਾ ਆ, ਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਾਣੀ ਦੇ ਲੜ ਲੱਗ। ਕਹਿੰਦਾ ਉਸ ਗੁਰਮੁਖ ਪਿਆਰੇ ਦਾ ਮੈਂ ਆਖਾ ਮੰਨ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਾਣੀ ਦੇ ਲੜ ਲੱਗਾ ਆ। ਕਹਿੰਦਾ ਹੌਲੀ ਹੌਲੀ ਮੈਂ ਗੁਰ ਮੰਤਰ, ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਨਾ ਸ਼ੁਰੂ ਕੀਤਾ, ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕੀਤਾ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ। ਫਿਰ ਜਪਜੀ ਸਾਹਿਬ, ਸੁਖਮਨੀ ਸਾਹਿਬ, ਫਿਰ ਕਹਿੰਦਾ ਹੌਲੀ ਹੌਲੀ ਮੈਂ ਸਹਿਜ ਪਾਠ ਆਰੰਭ ਕਰ ਲਿਆ। ਉਸ ਦਾ ਭੋਗ ਪਾ ਦੇਣਾ, ਫਿਰ ਆਰੰਭ ਕਰ ਲੈਣਾ, ਭੋਗ ਪਾ ਦੇਣਾ, ਫਿਰ ਆਰੰਭ ਕਰ ਲੈਣਾ। ਇਦਾਂ ਕਰਦੇ ਨੂੰ ਕਹਿੰਦਾ ਮੈਨੂੰ 6 ਮਹੀਨੇ ਹੋ ਗਏ, ਪਰ ਮੈਂ ਕਿਸੇ ਦੇ ਨਾਲ ਬੋਲਿਆ ਨਹੀਂ। ਫਿਰ ਮੇਰੇ ਉੱਤੇ ਜਿਹੜੀਆਂ ਅਗੰਮੀ ਸ਼ਕਤੀਆਂ ਵਰਤੀਆਂ, ਕਿਸੇ ਨੂੰ ਕਹਿੰਦਾ ਦੱਸਣ ਵਾਲੀਆਂ ਨਹੀਂ। ਫਿਰ ਤੇ ਜਿਹੜੇ ਫੁਰਨੇ ਸੀ ਉਹ ਵੀ ਸਵੀਕਾਰ ਹੋਣ ਲੱਗ ਪਏ। ਉਹ ਸਾਧੂ ਦਇਆ ਸਿੰਘ ਆਰਿਕ ਨੇ ਜ਼ਿੰਦਗੀ ਬਿਲਾਸ ਲਿਖਿਆ, ਉਹਦੇ ਵਿੱਚ ਉਹ ਲਿਖਦਾ ਆ, ਵੇਦ ਤੇ ਪੁਰਾਣ ਸਾਰੇ ਫਰੋਲ ਕੇ ਤਮਾਮ ਦੇਖੇ, ਦੁਨੀਆ ਕੇ ਬੀਚ ਔਰ ਪੁਸਤਕੋਂ ਕਾ ਅੰਤ ਕੀ। ਸਿਮਰਤੀ 27 ਖੰਡ ਸ਼ਾਸਤਰੋਂ ਕੀ ਸੋਝੀ ਪਾਈ, ਕਵਿਤਾ ਉਚਾਰੀ ਪੜੀ ਕਵੀ ਤੋਂ ਅਨੰਤ ਕੀ। ਨਾਨਕ ਅਵਤਾਰੀ ਨਿਰੰਕਾਰੀ ਨੇ ਉਚਾਰੀ ਜਿਹੜੀ, ਬਾਣੀ ਵਿੱਚ ਬਾਣੀ ਮਹਿਮਾ ਭਗਵੰਤ ਕੀ। ਪਿੱਛੇ ਨਹੀਂ ਦੇਖੀ ਅੱਗੇ ਦੇਖਣੀ ਨਹੀਂ ਦਇਆ ਸਿੰਘਾ, ਜੈਸੀ ਨਿਰਪੱਖ ਬਾਣੀ ਸ੍ਰੀ ਗੁਰੂ ਗ੍ਰੰਥ। ਰਚਨਾ ਘਣੂ ਕੀ ਦੇਖੀ, ਸਿਮਰਤੀ ਮਨੁ ਕੀ ਦੇਖੀ, ਲਿਖੀ ਮਰਿਆਦਾ ਊਚ ਤੇ ਨਿਚੰਤ ਕੀ। ਜਗਤ ਹਰਿ ਰੂਪ ਕੇ ਬਣਾ ਚਾਰ ਵਰਨ ਦੀਆ, ਹੁਕਮ ਹਜ਼ੂਰੀ ਕੀ ਕਰਤਾ ਬੇਅੰਤ ਕੀ। ਭਾਗਵਤ ਗਰੜ ਪੜੇ ਜੁਗਨੀ ਤੇ ਵੈਦ ਵੜੇ, ਬਿਰਤੀ ਵਿਗਾੜੀ ਵਿਚਾਰਵਾਨ ਸੰਤ ਕੀ। ਪਿੱਛੇ ਨਹੀਂ ਦੇਖੀ ਅੱਗੇ ਦੇਖਣੀ ਨਹੀਂ ਦਇਆ ਸਿੰਘਾ, ਜੈਸੀ ਨਿਰਪੱਖ ਬਾਣੀ ਸ੍ਰੀ ਗੁਰੂ ਗ੍ਰੰਥ।
ਜਪਜੀ ਸਾਹਿਬ ਦੀਆਂ ਹਨ ਪੌੜੀਆਂ ਜੋ,
ਵਾਹ ਜੀ, ਜੀਓ।
ਜਪਜੀ ਸਾਹਿਬ ਦੀਆਂ ਹਨ ਪੌੜੀਆਂ ਜੋ, ਇਹ ਪੌੜੀਆਂ ਸਵਰਗ ਦੇ ਧਾਮ ਦੀਆਂ।
ਇੱਕ ਇੱਕ ਤੁਕ ਅੰਦਰ, ਇੱਕ ਇੱਕ ਸ਼ਬਦ ਅੰਦਰ ਭਰੀਆਂ ਹੋਈਆਂ ਨੇ ਬਰਕਤਾਂ ਨਾਮ ਦੀਆਂ। ਸੁਖਮਣੀ ਨੂੰ ਸੁੱਖਾਂ ਦੀ ਮਣੀ ਸਮਝੋ, ਪੁੱਟੇ ਜੜ੍ਹਾਂ ਕ੍ਰੋਧ ਤੇ ਕਾਮ ਦੀਆਂ।
ਵਾਹ ਜੀ ਵਾਹ।
ਉਸ ਬੰਦੇ ਦਾ ਸਮਝੋ ਹੈ ਸਫਲ ਜੀਵਨ, ਰਟਾਂ ਲਾਈਆਂ ਜਿੰਨੇ ਰਾਮ ਨਾਮ ਦੀਆਂ।
ਬਾਣੀ ਧੁਰੋਂ ਅਕਾਲ ਨੇ ਆਪ ਭੇਜੀ, ਭੁੱਲੇ ਭਟਕਿਆਂ ਨੂੰ ਰਾਹੇ ਪਾਵਦੀ ਏ। ਬਾਣੀ ਕੋਹੜੇ ਰੇਠਿਆਂ ਕਰੇ ਮਿੱਠੇ, ਬਾਣੀ ਠੱਗਾਂ ਨੂੰ ਸੱਜਣ ਬਣਾਉਂਦੀ ਏ। ਜਿਹੜਾ ਦਿਲਬਰਾ ਇਸ ਦਾ ਜਾਪ ਕਰਦਾ, ਉਹਦੇ ਦੁੱਖ ਤੇ ਪਾਪ ਮਿਟਾਉਂਦੀ ਏ। ਜਿਹੜਾ ਜਿਹੜਾ ਵੀ ਗੁਰਬਾਣੀ ਨੂੰ ਸ਼ਰਧਾ ਦੇ ਨਾਲ ਸਤਿਕਾਰਦਾ ਆ, ਸ਼ਰਧਾ ਦੇ ਨਾਲ ਵਿਚਾਰ ਕਰਦਾ ਆ, ਸ਼ਰਧਾ ਦੇ ਨਾਲ ਪੜ੍ਹਦਾ ਆ, ਸਤਿਕਾਰ ਕਰਦਾ ਆ, ਸਤਿਗੁਰੂ ਦੀ ਬਾਣੀ ਜਿੰਨਾ ਕੁਝ ਸਾਡੇ ਮਨ ਦੇ ਵਿੱਚ ਵੀ ਨਹੀਂ ਇੱਛਾ ਨਾ, ਉਹ ਵੀ ਪੂਰਨ ਕਰਦੀ ਆ। ਸੋ ਆਪ ਸਮੂਹ ਸੰਗਤ ਦਾ ਇਤਿਹਾਸ ਸਰਵਣ ਕਰ ਰਹੇ ਹੋ ਖਾਲਸਾ ਜੀ। ਪੀਰ ਭੀਖਣ ਸ਼ਾਹ ਇੱਥੋਂ ਆਪਣੇ ਚੇਲਿਆਂ ਨੂੰ ਨਾਲ ਲੈ ਕੇ 700 ਮੀਲ ਦਾ ਸਫ਼ਰ 18 ਦਿਨਾਂ ਦੇ ਵਿੱਚ ਪੂਰਾ ਕਰਦਾ ਆ। ਇੱਥੇ ਉਸ ਸਮੇਂ ਹੁਣ ਜਿਵੇਂ ਅੱਜ ਆਵਾਜਾਈ ਆ, ਇਸ ਤਰ੍ਹਾਂ ਆਵਾਜਾਈ ਨਹੀਂ ਸੀ, ਸਾਰਾ ਪੰਜਾਬ ਜੰਗਲ ਦੇ ਵਿੱਚ ਸੀ, ਜੰਗਲ ਸੀ। ਉਸ ਸਮੇਂ ਹੁਣ ਸ਼ਿਕਾਰੀ ਬਿੱਲਿਆਂ ਦਾ, ਸ਼ਿਕਾਰੀ ਸ਼ੇਰਾਂ ਦਾ ਵੀ ਡਰ ਹੈ, ਬਘਿਆੜਾਂ ਦਾ ਡਰ ਹੈ, ਜੰਗਲੀ ਜਿਹੜੇ ਜਾਨਵਰ ਇਹਨਾਂ ਦਾ ਵੀ ਡਰ ਹੈ, ਚੋਰਾਂ ਦਾ ਡਰ ਹੈ, ਡਾਕੂਆਂ ਦਾ ਡਰ ਆ। ਪਰ ਇਹਨਾਂ ਦੀ ਪਰਵਾਹ ਨਹੀਂ ਕੀਤੀ ਪੀਰ ਭੀਖਣ ਸ਼ਾਹ ਨੇ। ਜਿਹੜੇ ਆਪਣੇ ਪਿਆਰੇ ਨੂੰ ਪਿਆਰ ਕਰਦੇ ਹੋਣ ਤੇ ਮਹਾਰਾਜ ਨੇ ਤਾਂ ਤੇ ਲਿਖਿਆ ਆ, ਬਾਸ ਕਿਉ ਬਖਿਆਨ ਸੋ ਬੈਠੇ ਐਸੇ ਕੀ ਐਸੇ ਸੋ ਬਹਿਸ ਬਤਾਇਓ, ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਗਲੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਤਾਂ ਪਿਆਰ ਦੀਆਂ ਖੇਡਾਂ ਆ, ਕੋਈ ਜਾਨ ਦੀ ਪਰਵਾਹ ਨਹੀਂ ਆ ਕਿ ਸਾਨੂੰ ਜੰਗਲੀ ਜਾਨਵਰ ਖਾ ਜਾਵੇਗਾ, ਕੋਈ ਡਾਕੂ, ਕੋਈ ਚੋਰ ਸਾਨੂੰ ਲੁੱਟ ਲਵੇਗਾ। ਪੀਰ ਭੀਖਣ ਸ਼ਾਹ 700 ਮੀਲ ਦਾ ਸਫ਼ਰ ਆਪਣੇ ਚਾਰ ਚੇਲਿਆਂ ਨੂੰ ਨਾਲ ਲੈ ਕੇ ਟੇਢੇ ਮੇਢੇ ਰਸਤਿਆਂ ਤੋਂ ਜਾਂਦੇ ਹੋਏ 18ਵੇਂ ਦਿਨ ਪਟਨੇ ਸ਼ਹਿਰ ਦੀ ਜੂਹ ਦੇ ਵਿੱਚ ਵੜਦੇ ਆ। ਜਦ ਇੱਥੇ ਪਟਨੇ ਸ਼ਹਿਰ ਦੀ ਜੂਹ ਦੇ ਵਿੱਚ ਆਉਂਦੇ ਆ ਤੇ ਪੀਰ ਭੀਖਣ ਸ਼ਾਹ ਦੇ ਚੇਲੇ ਅਜੇ ਵੀ ਉਹਨਾਂ ਨੂੰ ਯਕੀਨ ਨਹੀਂ ਆ, ਕਹਿੰਦੇ ਕਿ ਪਟਨੇ ਸ਼ਹਿਰ ਦੇ ਜਿਹੜੇ ਕਿ ਸੰਗਤਾਂ ਦੇ ਵਿੱਚ, ਇਸ ਉੱਥੋਂ ਦੇ ਲੋਕਾਂ ਦੇ ਵਿੱਚ ਚਿਹਰਿਆਂ ਤੇ ਖੁਸ਼ੀ ਬੜੀ ਆ। ਪੁੱਛਿਆ ਜਾਵੇ ਭਲਾ ਵੀ ਪੀਰ ਭੀਖਣ ਸ਼ਾਹ ਕਿਤੇ ਝੂਠ ਤੇ ਨਹੀਂ ਬੋਲਦੇ, ਕਿਹੜਾ ਰੱਬ ਦਾ ਨੂਰ ਇੱਥੇ ਆਇਆ ਆ? ਉਹਨਾਂ ਸੰਗਤਾਂ ਨੂੰ ਪੁੱਛਣਾ ਕੀਤਾ, ਲੋਕਾਂ ਨੂੰ ਪੁੱਛਣਾ ਕੀਤਾ ਕਿ ਇੱਥੇ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਬੜੀ ਆ, ਕੀ ਗੱਲ ਆ?
ਉਹਨਾਂ ਕਿਹਾ ਕਿ ਇੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਦੀ ਤੇ ਨੌਵੇਂ ਵਾਰਸ, ਉਹਨਾਂ ਦੀ ਨੌਵੀਂ ਜੋਤ, ਉਹਨਾਂ ਦੇ ਘਰੇ ਫਰਜ਼ੰਦ ਪੈਦਾ ਹੋਇਆ ਹੈ, ਪ੍ਰਗਟ ਹੋਇਆ ਆ। ਕਹਿੰਦੇ ਕਿ ਉਸ ਖੁਸ਼ੀ ਦੇ ਵਿੱਚ ਲੋਕ ਝੂਮ ਰਹੇ ਨੇ, ਬੜੀ ਸਜਾਵਟ ਗਲੀਆਂ ਦੇ ਵਿੱਚ ਆ। ਉਸ ਸਮੇਂ ਇਹ ਚੇਲਿਆਂ ਨੂੰ ਯਕੀਨ ਹੋ ਗਿਆ ਕਿ ਸਾਡਾ ਜਿਹੜਾ ਮੁਰਸ਼ਿਦ ਆ, ਸਾਡਾ ਪੀਰ ਭੀਖਣ ਸ਼ਾਹ ਆ, ਇਹ ਸੱਚ ਬਤਲਾ ਰਿਹਾ ਸੀ। ਹੁਣ ਪੀਰ ਭੀਖਣ ਸ਼ਾਹ ਜੀ ਪਹੁੰਚਦੇ ਨੇ ਹੁਣ ਦੁਆਰੇ ਦੇ ਅੱਗੇ ਸਤਿਗੁਰਾਂ ਦੇ। ਅੰਦਰ ਖਬਰ ਜਾਂਦੀ ਆ ਹਵੇਲੀ ਦੇ ਅੰਦਰ ਕਿ ਉਹ ਕੋਈ ਦਰਵਾਜ਼ੇ ਦੇ ਉੱਤੇ ਮਸਤ ਫਕੀਰ ਬੈਠਾ ਆ। ਮਾਮਾ ਕਿਰਪਾਲ ਚੰਦ ਜੀ ਬਾਹਰ ਆਉਂਦੇ ਨੇ, ਪੀਰ ਜੀ ਨੂੰ ਬੜੇ ਸਤਿਕਾਰ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ। ਕਹਿੰਦੇ, ਪੀਰ ਜੀ, ਕੀ ਹੁਕਮ ਕਰੋ ਕਿ ਤੁਹਾਨੂੰ ਅੰਨ ਬਸਤਰਾਂ ਦੀ ਲੋੜ ਆ, ਕੁਝ ਖਾਣ ਦੀ ਲੋੜ ਆ, ਕੁਝ ਪਹਿਨਣ ਦੀ ਲੋੜ ਆ, ਜੇ ਬਸਤਰਾਂ ਦੀ ਲੋੜ ਆ, ਜੋ ਹੁਕਮ ਕਰੋ ਤੁਹਾਨੂੰ ਹਾਜ਼ਰ ਕਰ ਦਈਏ। ਪੀਰ ਭੀਖਣ ਸ਼ਾਹ ਜੀ ਕਹਿੰਦੇ, ਉਹ ਪਿਆਰਿਆਂ, ਉਹ 700 ਮੀਲ ਦਾ ਸਫ਼ਰ ਕਰਕੇ 18 ਦਿਨ ਤੁਰ ਕੇ ਅਸੀਂ ਅੰਨ ਬਸਤਰਾਂ ਕਰਕੇ ਜੇ ਪੈਸਿਆਂ ਕਰਕੇ ਨਹੀਂ ਆਏ, ਅਸੀਂ ਤਾਂ ਉਸ ਪਿਆਰੇ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਆਏ ਆ। ਇੱਧਰ ਪੀਰ ਭੀਖਣ ਸ਼ਾਹ ਨੂੰ ਫਿਰ ਮਾਮਾ ਕਿਰਪਾਲ ਚੰਦ ਸਿੱਖਾਂ ਦੇ ਨਾਲ ਗੱਲਬਾਤ ਕਰਦਾ ਆ ਕਿ ਇਸ ਤਰ੍ਹਾਂ ਪੀਰ ਭੀਖਣ ਸ਼ਾਹ ਨੂੰ ਦਰਸ਼ਨ ਕਰਵਾਉਣੇ ਚਾਹੀਦੇ ਆ ਜੇ ਨਹੀਂ। ਪਰ ਸਿੱਖ ਕਹਿੰਦੇ ਆ ਕਿ ਅਜੇ ਸਾਹਿਬਜ਼ਾਦੇ ਨੂੰ, ਕਿਉਂਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਅਜੇ ਬਾਲ ਉਮਰ ਦੇ ਵਿੱਚ ਨੇ, ਉਹਨਾਂ ਦਾ ਬਚਪਨ ਦਾ ਨਾਮ ਗੋਬਿੰਦ ਰਾਏ ਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਅਜੇ ਬਚਪਨ ਦੇ ਵਿੱਚ ਨੇ, ਸਿੱਖਾਂ ਦੇ ਨਾਲ ਗੱਲਬਾਤ ਚੱਲਦੀ ਆ, ਪਰ ਸਿੱਖ ਕਹਿੰਦੇ ਆ ਕਿ ਅਜੇ ਕਿਸੇ ਪੀਰ ਦੇ ਮੱਥੇ ਲਾਉਣਾ ਸਾਹਿਬਜ਼ਾਦੇ ਗੁਰੂ ਗੋਬਿੰਦ ਰਾਏ।
ਪੂਰਾ ਵੇਖ ਕੇ ਦੱਸੇ
ਮਾਤਾ ਨਾਨਕੀ ਦਾਈ ਸਭ
ਦਿਨ ਤੀਸਰੇ ਮਾਮੇ ਕਿਰਪਾਲ। ਦਿਨ ਤੀਸਰੇ ਮਾਮੇ ਕਿਰਪਾਲ ਦੇ ਡੇਰੀ ਵਿੱਚ ਫਰਸ਼ ਦਸ ਰਾਗੀਆਂ ਨੇ ਗਾਇਆ ਕਰਤਾਵਾ। ਦਸ ਰਾਗੀਆਂ ਨੇ ਗਾਇਆ ਕਰਤਾਵਾ। ਆਈਆਂ ਸੰਗਤਾਂ ਹੋ ਬਾਬਾ ਸਾਹਿਬ ਨੇ ਗੁਰੂ ਦਸ਼ਮੇਸ਼ ਨੂੰ। ਬਾਬਾ ਸਾਹਿਬ ਨੇ ਗੁਰੂ ਦਸ਼ਮੇਸ਼ ਨੂੰ। ਆਂਦਾ ਬਸਤਰਾਂ ਵਿੱਚ ਨਾਲ ਖੁਸ਼ੀ ਦਾ ਫਕੀਰ ਦੂਣਾ ਹੋ ਗਿਆ। ਨਾਲ ਖੁਸ਼ੀ ਦਾ ਫਕੀਰ ਦੂਣਾ ਹੋ ਗਿਆ। ਨੂਰੀ ਮੁਖੜੇ ਦੇ ਦਰਸ਼ਨ, ਸੋਚ ਬਾਬਾ ਜੀ ਫਕੀਰ ਦਿਲ ਸੀਤਲਾ।
ਪੀਰ ਭੀਖਣ ਸ਼ਾਹ ਨੂੰ ਦਰਸ਼ਨ ਕਰਵਾਉਣ ਵਾਸਤੇ, ਸੰਗਤਾਂ ਨੂੰ ਦਰਸ਼ਨ ਕਰਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਮਾ ਕਿਰਪਾਲ ਚੰਦ ਨੇ ਡਿਉਢੀ ਦੇ ਉੱਤੇ ਵਿਛਾਈਆਂ ਕੀਤੀਆਂ, ਸੋਹਣੀਆਂ ਵਿਛਾਈਆਂ ਕੀਤੀਆਂ ਨੇ। ਤੇ ਖਾਲਸਾ ਜੀ, ਮੈਂ ਜ਼ਿਕਰ ਕਰ ਦੇਵਾਂ।